ਜੇਕਰ ਤੁਹਾਨੂੰ ਖੁੱਲ੍ਹ ਕੇ ਪਿਸ਼ਾਬ ਨਹੀਂ ਆਉਂਦਾ ਜਾਂ ਵਾਰ-ਵਾਰ ਤੁਹਾਨੂੰ ਪਿਸ਼ਾਬ ਆ ਰਿਹਾ ਹੈ, ਤੁਸੀਂ ਵਾਰ-ਵਾਰ ਬਾਥਰੂਮ ਨੂੰ ਤੁਰੇ ਰਹਿੰਦੇ ਹੋ, ਤਾਂ ਇਹਦੇ ਕੁਝ ਰੀਜ਼ਨ ਹੁੰਦੇ ਨੇ। ਜਿਵੇਂ ਸ਼ੂਗਰ ਵਾਲਿਆਂ ਨੂੰ ਵਾਰ-ਵਾਰ ਪਿਸ਼ਾਬ ਆਉਂਦਾ ਆ, ਜਾਂ ਫਿਰ ਜਿਨ੍ਹਾਂ ਦੀ ਪ੍ਰੋਸਟੇਟ ਦੀ ਸਮੱਸਿਆ ਹੋਵੇ, ਜਾਂ ਫਿਰ ਜਿਨ੍ਹਾਂ ਨੂੰ ਯੂਟੀਆਈ ਹੋਵੇ, ਇਨਫੈਕਸ਼ਨ ਹੋਈ ਹੈ। ਪਰ ਜੇਕਰ ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ, ਫਿਰ ਵੀ ਤੁਹਾਨੂੰ ਵਾਰ-ਵਾਰ ਪਿਸ਼ਾਬ ਆਈ ਜਾ ਰਿਹਾ, ਤਾਂ ਉਹਦਾ ਨਿਊਰੋਲੋਜੀਕਲ ਰੀਜ਼ਨ ਹੋ ਸਕਦਾ ਹੈ। ਵੈਸੇ ਕਿਸੇ ਤਰ੍ਹਾਂ ਦੀ ਸਟ੍ਰੈਸ ਤੁਹਾਡੇ ਦਿਮਾਗ ਤੇ ਹੋਵੇ ਨਾ, ਫਿਰ ਵੀ ਪਿਸ਼ਾਬ ਵਾਰ-ਵਾਰ ਆਉਂਦਾ। ਜਿਵੇਂ ਅੱਜਕੱਲ ਸਟ੍ਰੈਸ ਚੱਲ ਰਹੀ ਹੈ ਥੋੜੀ, ਤਾਂ ਉਹਦੇ ਕਰਕੇ ਵੀ ਵਾਰ-ਵਾਰ ਕਈ ਜਿਹੜੇ ਲੋਕ ਨੇ ਪਿਸ਼ਾਬ ਕਰਨ ਤੁਰੇ ਰਹਿੰਦੇ ਨੇ। ਤਾਂ ਉਹਦੇ ਵਾਸਤੇ ਦੋ ਤਿੰਨ ਮੈਂ ਨੁਸਖੇ ਦੱਸ ਦਿੰਦਾ, ਰੈਮੇਡੀਜ਼ ਦੱਸ ਦਿੰਦਾ ਆ। ਪਹਿਲਾ ਸਭ ਤੋਂ ਨੁਸਖਾ ਹੈਗਾ ਕਿ ਤੁਸੀਂ ਧਨੀਏ ਦੇ ਬੀਜ ਰਾਤ ਨੂੰ ਭਿਉਂ ਦਿਓ ਤੇ ਸਵੇਰੇ ਉਹਨਾਂ ਦਾ ਪਾਣੀ ਪੀਓ, ਠੀਕ ਹੈ, ਚਾਰ ਪੰਜ ਦਿਨ, ਤਾਂ ਤੁਹਾਡਾ ਵਾਰ-ਵਾਰ ਪਿਸ਼ਾਬ ਆਉਣ ਦੀ ਜਿਹੜੀ ਸਮੱਸਿਆ ਠੀਕ ਹੋ ਜਾਊਗੀ। ਇਸ ਤੋਂ ਇਲਾਵਾ ਜਿਹੜਾ ਅਨਾਰ ਹੁੰਦਾ ਨਾ, ਅਨਾਰ ਦਾ ਜਿਹੜਾ ਛਿਲਕਾ, ਜੇਕਰ ਤੁਸੀਂ ਸੁਕਾ ਕੇ ਧੁੱਪ ਦੇ ਵਿੱਚ ਇਹਨੂੰ ਰਗੜ ਕੇ ਅੱਧਾ ਕੁ ਚਮਚਾ ਰੋਜ਼ ਦਾ ਗਰਮ ਪਾਣੀ ਨਾਲ ਦਾ ਸੇਵਨ ਕਰ ਲਓ, ਤੇ ਵਾਰ-ਵਾਰ ਪਿਸ਼ਾਬ ਆਉਣ ਦੀ ਜਿਹੜੀ ਸਮੱਸਿਆ, ਰਾਤ ਨੂੰ ਉੱਠ-ਉੱਠ ਕੇ ਪਿਸ਼ਾਬ ਕਰਨ ਦੀ ਜਿਹੜੀ ਸਮੱਸਿਆ ਨਾ, ਇਹ ਠੀਕ ਹੋ ਜਾਂਦੀ ਆ। ਬੱਚਿਆਂ ਦੇ ਵਿੱਚ ਵੀ ਜਿਨ੍ਹਾਂ ਨੂੰ ਬੈੱਡ ਵੈਟਿੰਗ ਦੀ ਪ੍ਰੋਬਲਮ ਹੁੰਦੀ ਆ, ਬੱਚੇ ਰਾਤ ਨੂੰ ਬਿਸਤਰ ਗਿੱਲਾ ਕਰ ਦਿੰਦੇ, ਉਹਨਾਂ ਨੂੰ ਹੀ ਅਨਾਰ ਦਾ ਜਿਹੜਾ ਛਿਲਕਾ ਹੁੰਦਾ ਆ, ਉਹਨੂੰ ਸੁਕਾ ਕੇ ਪੀਸ ਕੇ ਚਮਚ ਦਾ ਚੌਥਾ ਹਿੱਸਾ ਜੇ ਰੋਜ਼ ਦੇ ਦਈਏ ਤੇ ਉਹਨਾਂ ਦੀ ਇਹ ਸਮੱਸਿਆ ਵੀ ਠੀਕ ਹੋ ਜਾਂਦੀ ਆ। ਇਸ ਤੋਂ ਇਲਾਵਾ ਜਿਨ੍ਹਾਂ ਨੂੰ ਸ਼ੂਗਰ ਹੈ ਨਾ, ਸ਼ੂਗਰ ਦੇ ਕਰਕੇ ਤੇ ਵਾਰ-ਵਾਰ ਪਿਸ਼ਾਬ ਆਉਂਦਾ ਹੀ ਹੈ, ਉਹ ਚੰਦਰ ਪ੍ਰਭਾ ਵਟੀ ਦੀ ਜਿਹੜੀ ਗੋਲੀ ਹੈ, ਦੋ ਗੋਲੀਆਂ ਸਵੇਰੇ, ਦੋ ਗੋਲੀਆਂ ਸ਼ਾਮ ਨੂੰ ਲੈ ਸਕਦੇ, ਜਿਹਦੇ ਨਾਲ ਇਹ ਸਮੱਸਿਆ ਜਿਹੜੀ ਹੈ ਕੰਟਰੋਲ ਹੋ ਜਾਂਦੀ ਹੈ। ਜਿਨ੍ਹਾਂ ਨੂੰ ਪ੍ਰੋਸਟੇਟ ਦੀ ਸਮੱਸਿਆ, ਕਿਉਂਕਿ ਪ੍ਰੋਸਟੇਟ ਦੀ ਜਿਹੜੀ ਸਮੱਸਿਆ ਨਾ ਪੰਤਾਲੀ ਤੋਂ ਲੈ ਕੇ ਪਚਵੰਜਾ ਸਾਲ ਦੀ ਉਮਰ ਦੇ ਵਿੱਚ ਅੱਜ ਕੱਲ੍ਹ ਲੋਕਾਂ ਨੂੰ ਆ ਰਹੀ ਹੈ। ਪ੍ਰੋਸਟੇਟ ਦੀ ਸਮੱਸਿਆ ਦੇ ਵਾਸਤੇ ਤੁਸੀਂ ਗੋਕਸ਼ੁਰਾ ਆਦਿ ਜਿਹੜਾ ਕਾੜਾ ਆ ਉਹਦਾ ਇਸਤੇਮਾਲ ਕਰ ਸਕਦੇ ਆ, ਜਾਂ ਫਿਰ ਕੈਮੋਮਾਈਲ ਟੀ, ਕਿਸੇ ਵੀ ਕੰਪਨੀ ਦੀ ਕੈਮੋਮਾਈਲ ਇੱਕ ਫੁੱਲ ਹੁੰਦੇ ਨੇ ਜਿਨ੍ਹਾਂ ਦੀ ਇੱਕ ਟੀ ਬਣਦੀ ਹੈ, ਗ੍ਰੀਨ ਟੀ ਦੇ ਵਿੱਚ ਅੱਜ ਕੱਲ੍ਹ ਮਿਕਸ ਹੋ ਕੇ ਆਉਂਦੇ ਨੇ, ਤੇ ਕੈਮੋਮਾਈਲ ਟੀ ਜਿਹੜੀ ਹੈ ਪ੍ਰੋਸਟੇਟ ਦੇ ਮਰੀਜ਼ਾਂ ਵਾਸਤੇ ਬਹੁਤ ਵਧੀਆ। ਜਿਨ੍ਹਾਂ ਨੂੰ ਵੀ ਪ੍ਰੋਸਟੇਟ ਦੀ ਸਮੱਸਿਆ ਹੈ ਨਾ, ਉਹ ਕੈਮੋਮਾਈਲ ਟੀ ਦਾ ਵਰਤੋਂ ਕਰਨ, ਉਹਦੇ ਨਾਲ ਬਹੁਤ ਜ਼ਿਆਦਾ ਫਰਕ ਪੈ ਜਾਂਦਾ ਆ। ਇਸ ਤੋਂ ਇਲਾਵਾ ਜੇ ਵਾਰ-ਵਾਰ ਪਿਸ਼ਾਬ ਆਉਂਦਾ ਤਾਂ ਯੂਟੀਆਈ ਦੀ ਇਨਫੈਕਸ਼ਨ ਕਰਕੇ ਵੀ ਆਉਂਦਾ। ਯੂਟੀਆਈ ਇਨਫੈਕਸ਼ਨ ਜਿਹੜੀ ਯੂਰੀਨਰੀ ਟਰੈਕ ਦੀ ਇਨਫੈਕਸ਼ਨ ਹੁੰਦੀ ਹੈ, ਔਰਤਾਂ ਨੂੰ ਇਹ ਇਨਫੈਕਸ਼ਨ ਜ਼ਿਆਦਾ ਹੁੰਦੀ ਹੈ ਜਾਂ ਸ਼ੂਗਰ ਵਾਲੇ ਬੰਦਿਆਂ ਨੂੰ ਜਿਹੜੀ ਇਨਫੈਕਸ਼ਨ ਆ ਜ਼ਿਆਦਾ ਹੁੰਦੀ ਹੈ, ਫਿਰ ਤਾਂ ਤੁਹਾਨੂੰ ਇਨਫੈਕਸ਼ਨ ਦੀ ਦਵਾਈ ਲੈ ਲੈਣੀ ਚਾਹੀਦੀ ਆ। ਪਰ ਯੂਟੀਆਈ ਦੇ ਉੱਤੇ ਵੀ ਜਿਹੜੀ ਚੰਦਰ ਪ੍ਰਭਾ ਵਟੀ ਜਿਹੜੀ ਗੋਲੀਆਂ ਨੇ ਬਹੁਤ ਅੱਛਾ ਕੰਮ ਕਰਦੀ, ਤੁਸੀਂ ਇਹਦਾ ਸੇਵਨ ਕਰ ਸਕਦੇ ਹੋ। ਜੇਕਰ ਤੁਹਾਨੂੰ ਵਾਰ-ਵਾਰ ਗਰਮੀ ਹੋ ਜਾਂਦੀ ਹੈ ਤੇ ਗਰਮੀ ਕਰਕੇ ਪਿਸ਼ਾਬ ਤੁਹਾਨੂੰ ਲੱਗ ਕੇ ਵੀ ਆਉਂਦਾ ਹੈ ਤੇ ਵਾਰ-ਵਾਰ ਤੁਹਾਨੂੰ ਪਿਸ਼ਾਬ ਜਾਣਾ ਪੈਂਦਾ, ਤਾਂ ਉਹਦੇ ਵਾਸਤੇ ਚੰਦਨ ਅਸਵ ਜਿਹੜੀ ਦਵਾਈ ਹੈ ਬਹੁਤ ਵਧੀਆ ਆ। ਇਹ ਵੀਡੀਓ ਅੱਗੇ ਸ਼ੇਅਰ ਕਰਨ ਵਾਲੀ ਵੀਡੀਓ ਆ। ਵਾਰ-ਵਾਰ ਪਿਸ਼ਾਬ ਦੀ ਸਮੱਸਿਆ ਤੋਂ ਬਹੁਤ ਸਾਰੇ ਲੋਕ ਜੂਝ ਰਹੇ ਆ, ਸੋ ਇਹ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰੋ, ਫੋਲੋ ਕਰੋ। ਧੰਨਵਾਦ।